ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ ਦੇ ਉੱਤੇ ਕਿਸਾਨ ਬੈਠੇ ਨੇ, ਯਾਨੀ ਕਿ Ladowal Toll Plaza. ਜਦੋਂ ਤੁਸੀਂ ਲੁਧਿਆਣੇ ਤੋਂ ਜਲੰਧਰ ਨੂੰ ਜਾਂਦੇ ਹੋ ਤਾਂ ਲੁਧਿਆਣਾ ਤੋਂ ਬਾਹਰ ਨਿਕਲਦੇ ਸਾਰ ਹੀ ਇਹ ਟੋਲ ਪਲਾਜ਼ਾ ਆ ਜਾਂਦਾ ਹੈ। ਕਾਫੀ ਵੱਡਾ ਟੋਲ ਪਲਾਜ਼ਾ ਹੈ ਤੇ ਜਿਹੜੀਆਂ ਇਹਦੀਆਂ ਦਰਾਂ ਨੇ ਉਹ ਆਮ ਟੋਲ ਪਲਾਜ਼ਿਆਂ ਨਾਲੋਂ ਕਾਫੀ ਜ਼ਿਆਦਾ ਨੇ। ਪਹਿਲਾਂ 150 ਰੁਪਈਆ ਇੱਕ ਪਾਸੇ ਦਾ ਲੱਗਦਾ ਸੀਗਾ ਜਿਹੜੀਆਂ ਤੁਹਾਡੀਆਂ ਕਾਰਾਂ ਨੇ ਉਹਨਾਂ ਦਾ, ਵੱਡੇ ਵਹੀਕਲਾਂ ਦਾ ਅਲੱਗ ਹੈ, ਤੇ ਹੁਣ ਇਹ ਦਰਾਂ 220 ਰੁਪਏ ਕਰ ਦਿੱਤੀਆਂ ਗਈਆਂ ਨੇ, ਯਾਨੀ ਕਿ ਤੁਸੀਂ ਇੱਕ ਪਾਸੇ ਜਾਣਾ ਤਾਂ 220 ਰੁਪਏ ਤੁਹਾਨੂੰ ਦੇਣੇ ਹੀ ਪੈਣਗੇ। ਤੇ ਇਹਦੇ ਉੱਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਹੁੰਦੀਆਂ ਨੇ ਕਿ ਕਈ ਲੋਕ ਐਗਜ਼ੈਂਪਟਡ ਹੁੰਦੇ ਨੇ, ਉਹ ਆਪਣੀ I card ਦਿਖਾ ਕੇ ਨਿਕਲ ਸਕਦੇ ਨੇ। ਉਹ ਜਿਹੀਆਂ ਵੀ ਸਹੂਲਤਾਂ ਇੱਥੇ ਬੰਦ ਕੀਤੀਆਂ ਹੋਈਆਂ ਨੇ, ਤਾਂ ਕਰਕੇ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਟੋਲ ਪਲਾਜ਼ਾ। ਤੇ ਹੁਣ ਕਿਸਾਨ ਉਸ ਟੋਲ ਪਲਾਜ਼ੇ ਦੇ ਉੱਤੇ ਬੈਠੇ ਨੇ। ਅੱਜ ਤੀਜਾ ਦਿਨ ਹੈ। ਇੱਕ ਦਿਨ ਵਾਸਤੇ ਜਾਮ ਕਰਨ ਦੀ ਗੱਲ ਕੀਤੀ ਗਈ ਸੀ, ਪਰ ਮੰਗ ਨਹੀਂ ਮੰਨੀ ਗਈ। ਮੰਗ ਕਿਸਾਨਾਂ ਦੀ ਇਹ ਹੈ ਕਿ ਇੱਥੇ ਜਿਹੜਾ ਟੋਲ ਕੱਟਿਆ ਜਾਂਦਾ ਹੈ ਉਹ ਪਹਿਲੀਆਂ ਦਰਾਂ ਦੇ ਮੁਤਾਬਕ ਹੀ ਕੱਟਿਆ ਜਾਵੇ, ਯਾਨੀ ਕਿ 150 ਰੁਪਈਆ ਹੀ ਲੱਗੇ, ਨਾ ਕਿ 220 ਰੁਪਈਏ ਲੱਗਣ। ਤਾਂ ਕੁੱਲ ਮਿਲਾ ਕੇ ਕਿਸਾਨ ਇਹ ਵੀ ਕਹਿੰਦੇ ਨੇ ਕਿ ਜੇਕਰ ਸਾਡੀ ਮੰਗ ਨਹੀਂ ਮੰਨੀ ਗਈ ਤਾਂ ਅਸੀਂ ਕਈ ਮਹੀਨੇ ਵੀ ਇੱਥੇ ਬੈਠ ਸਕਦੇ ਹਾਂ, ਤੇ ਜੇਕਰ ਸਾਨੂੰ ਉਠਾਉਣ ਵਾਸਤੇ ਕੋਈ ਲਾਠੀਚਾਰਜ ਕੀਤਾ ਜਾਂਦਾ ਤਾਂ ਉਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੀ ਹੋਵੇਗੀ। ਇਸ ਕਰਕੇ ਕਿਸਾਨ ਬਜਿੱਦ ਬੈਠੇ ਨੇ। ਕਿਸਾਨ ਆਪਣੀਆਂ ਮੰਗਾਂ ਦੇ ਲਈ ਤਾਂ ਧਰਨਾ ਲਾਉਂਦੇ ਨੇ। ਹੁਣ ਟੋਲ ਦੇ ਵਿੱਚ ਘਾਟਾ ਪਾਉਣ ਵਾਸਤੇ, ਉਹਨੂੰ ਘਟਾਉਣ ਵਾਸਤੇ ਇਹ ਸਾਰਾ ਕੁਝ ਚੱਲ ਰਿਹਾ ਹੈ। ਤੇ ਜੇਕਰ 2 ਦਿਨਾਂ ਦੇ ਅੰਕੜਿਆਂ ਦੇ ਉੱਤੇ ਝਾਤ ਪਾਈ ਜਾਵੇ ਕਿ ਟੋਲ ਪਲਾਜ਼ੇ ਦੇ ਉੱਤੇ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੈ, ਤਾਂ 2 ਕਰੋੜ ਦੇ ਕਰੀਬ ਦਾ ਨੁਕਸਾਨ 2 ਦਿਨਾਂ ਦੇ ਵਿੱਚ ਇਸ ਟੋਲ ਪਲਾਜ਼ੇ ਤੇ ਹੋ ਚੁੱਕਿਆ ਹੈ, ਯਾਨੀ ਕਿ ਟੋਲ ਕੰਪਨੀ ਨੂੰ ਘਾਟਾ ਪੈ ਚੁੱਕਿਆ ਹੈ। ਤੇ ਪਿੱਛੇ ਜੇ ਜਦੋਂ ਕਿਸਾਨਾਂ ਨੇ ਧਰਨੇ ਲਾਏ ਸੀਗੇ ਤਾਂ ਉਸ ਵੇਲੇ ਵੀ ਟੋਲ ਬੰਦ ਕੀਤੇ ਗਏ ਸੀ, ਪਰ ਜਦੋਂ ਕਿਸਾਨੀ ਧਰਨਾ ਬੰਦ ਹੁੰਦਾ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਵਿੱਚ ਹੀ ਟੋਲ ਦੀਆਂ ਕੀਮਤਾਂ ਵਧਾ ਦਿੱਤੀਆਂ ਜਾਂਦੀਆਂ ਨੇ। ਤੇ Ladowal Toll Plaza ਦੇ ਉੱਤੇ ਇੱਕ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜਾਣਕਾਰੀ ਦੇ ਮੁਤਾਬਕ ਸਾਲ ਦੇ ਵਿੱਚ 3 ਵਾਰ ਇਹ ਦਰਾਂ ਵਧਾ ਦਿੱਤੀਆਂ ਗਈਆਂ ਨੇ, ਹਾਲਾਂਕਿ ਵਿੱਤੀ ਵਰ੍ਹੇ ਦੇ ਦੌਰਾਨ ਹੀ ਦਰਾਂ ਵਧਾਈਆਂ ਜਾਂਦੀਆਂ ਨੇ। ਪਿੱਛੇ ਜੇ ਦੇਸ਼ ਭਰ ਦੇ ਸਾਰੇ ਟੋਲ ਪਲਾਜ਼ੇ 5 ਰੁਪਈਆ ਮਹਿੰਗੇ ਕਰ ਦਿੱਤੇ ਗਏ ਸੀਗੇ, ਤਾਂ ਪਰ ਇਹ ਟੋਲ ਪਲਾਜ਼ਾ ਪਹਿਲਾਂ ਹੀ ਕਾਫੀ ਮਹਿੰਗਾ ਚੱਲ ਰਿਹਾ। ਤੇ ਹੁਣ ਕਿਸਾਨਾਂ ਨੇ ਇਹ ਵੀ ਕਿਹਾ ਹੈ ਕਿ ਸਾਡੇ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਨਾਲ ਸੰਬੰਧਿਤ ਲੋਕ ਹੁੰਦੇ ਨੇ ਉਹਨਾਂ ਦੇ ਕਾਰਡ ਬਣੇ ਹੁੰਦੇ ਨੇ, ਕਿਸਾਨ ਕਾਰਡ, ਉਹ ਦਿਖਾ ਕੇ ਅਸੀਂ ਟੋਲ ਤੋਂ ਨਿਕਲ ਜਾਂਦੇ ਹਾਂ, ਪਰ ਆਮ ਲੋਕਾਂ ਲਈ ਮੁਸ਼ਕਿਲ ਹੈ। ਇਸ ਕਰਕੇ ਆਮ ਲੋਕ ਵੀ ਸਾਡੇ ਹੱਕ ਦੇ ਵਿੱਚ ਆਉਣ, ਸਾਡੇ ਨਾਲ ਬੈਠਣ, ਕਿਉਂਕਿ ਤੁਹਾਡੇ ਵਾਸਤੇ ਹੀ ਅਸੀਂ ਇਹ ਧਰਨਾ ਲਗਾ ਰਹੇ ਹਾਂ ਤਾਂ ਜੋ ਆਮ ਲੋਕਾਂ ਦੀ ਜੇਬ ਦੀ ਜਿਹੜੀ ਲੁੱਟ ਹੁੰਦੀ ਆ ਉਹ ਬਚਾਈ ਜਾ ਸਕੇ। ਤੇ 2 ਦਿਨਾਂ ਦੇ ਵਿੱਚ 80,000 ਦੇ ਕਰੀਬ ਗੱਡੀਆਂ ਉੱਥੋਂ ਗੁਜ਼ਰੀਆਂ ਨੇ, ਚਾਹੇ ਉਹ ਵੱਡੇ ਵਹੀਕਲ ਨੇ ਚਾਹੇ ਛੋਟੇ ਵਹੀਕਲ ਨੇ, ਤਾਂ ਉਹਨਾਂ ਦਾ 2 ਕਰੋੜ ਰੁਪਏ ਦਾ ਟੋਲ ਟੈਕਸ ਬਣਦਾ ਸੀਗਾ ਜਿਹੜਾ ਨਹੀਂ ਦਿੱਤਾ ਗਿਆ, ਫ੍ਰੀ ਕਰ ਦਿੱਤਾ ਗਿਆ ਟੋਲ ਪਲਾਜ਼ਾ। ਅਧਿਕਾਰੀਆਂ ਦੇ ਨਾਲ ਕਿਸਾਨਾਂ ਦੀਆਂ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਪਰ ਬੇਸਿੱਟਾ ਰਹਿ ਰਹੀਆਂ ਨੇ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿਸਾਨਾਂ ਨੇ ਕਿ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਇਸ ਟੋਲ ਪਲਾਜ਼ੇ ਦਾ ਪਰਮਿਟ ਦਿਖਾਇਆ ਜਾਵੇ, ਪਰ ਕਹਿੰਦੇ ਉਹ ਸਾਨੂੰ ਦਿਖਾਈ ਨਹੀਂ ਰਹੀ ਕੰਪਨੀ, ਸ਼ਾਇਦ ਉਹ ਟੋਲ ਪਰਮਿਟ ਪਹਿਲਾਂ ਹੀ ਬੰਦ ਹੋ ਚੁੱਕਿਆ ਹੈ ਜਾਂ ਉਹਦੀ ਮਿਆਦ ਨਿਕਲ ਚੁੱਕੀ ਹੈ ਜਾਂ ਉਹ ਰੱਦ ਹੋ ਚੁੱਕਿਆ ਹੈ। ਕਹਿੰਦੇ ਸਾਨੂੰ ਦਿਖਾਈ ਨਹੀਂ ਰਿਹਾ, ਇਸ ਕਰਕੇ ਇਹਦੇ ਉੱਤੇ ਵੀ ਸਾਨੂੰ ਸਵਾਲ ਨੇ। ਪਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਸ ਤਰ੍ਹਾਂ ਦੇ ਨਾਲ ਪਹਿਲੇ ਟੋਲ ਪਲਾਜ਼ੇ ਬੰਦ ਕਰਵਾਏ ਸੀ ਜਿਨ੍ਹਾਂ ਦੀ ਮਿਆਦ ਨਿਕਲ ਚੁੱਕੀ ਸੀ, ਉਸੇ ਤਰ੍ਹਾਂ ਜੇਕਰ ਹੁਣ ਕਿਸਾਨੀ ਸੰਘਰਸ਼ ਇੱਥੇ ਵੀ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਹੈ ਟੋਲ ਦਰਾਂ ਨੂੰ ਘਟਾਉਣ ਲਈ, ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਟੋਲ ਪਲਾਜ਼ੇ ਦੀ ਮਿਆਦ ਵੀ ਚੈੱਕ ਕੀਤੀ ਜਾਵੇ ਕਿ ਕਿੰਨਾ ਕੁ ਸਮਾਂ ਇਸ ਟੋਲ ਪਲਾਜ਼ੇ ਦਾ ਬਾਕੀ ਹੈ, ਕਿੰਨਾ ਸਮਾਂ ਇਹਦਾ ਨਿਕਲ ਚੁੱਕਿਆ ਹੈ, ਕਿੰਨਾ ਰਹਿ ਗਿਆ ਹੈ ਤੇ ਕਦੋਂ ਤੱਕ ਇਹ ਟੋਲ ਪਲਾਜ਼ਾ ਇਸੇ ਤਰ੍ਹਾਂ ਰਹੇਗਾ, ਕਿਉਂਕਿ ਕਾਫੀ ਸਮਾਂ ਹੋ ਚੁੱਕਿਆ ਹੈ। ਦੇਖਦੇ ਦੇਖਦਿਆਂ ਕਈ ਸਾਲ ਹੋ ਚੁੱਕੇ ਨੇ ਇਸ ਟੋਲ ਪਲਾਜ਼ੇ ਨੂੰ ਲੱਗੇ ਹੋਏ ਨੂੰ। ਹਾਲਾਂਕਿ ਕਰੋਨਾ ਕਾਲ ਦੇ ਦੌਰਾਨ ਵੀ ਟੋਲ ਪਲਾਜ਼ਾ ਬੰਦ ਰਿਹਾ ਕਿਉਂਕਿ ਆਮ ਲੋਕਾਂ ਦਾ ਆਉਣਾ ਜਾਣਾ ਬੰਦ ਹੋ ਗਿਆ ਸੀ। ਕਿਸਾਨੀ ਅੰਦੋਲਨ ਦੇ ਦੌਰਾਨ ਵੀ ਟੋਲ ਪ੍ਰਭਾਵਿਤ ਹੋਏ, ਪਰ ਹੁਣ ਟੋਲ ਦੀ ਮਿਆਦ ਕਿੰਨੀ ਕੁ ਹੈ ਇਹ ਦੇਖਣਾ ਜ਼ਰੂਰ ਲਾਜ਼ਮੀ ਬਣਦਾ ਹੈ ਤਾਂ ਜੋ ਲੋਕਾਂ ਦੀ ਹੋਣ ਵਾਲੀ ਲੁੱਟ ਨੂੰ ਬਚਾਇਆ ਜਾ ਸਕੇ। ਤੇ ਹੁਣ ਕਿਸਾਨ ਅੱਗੇ ਕੀ ਕਦਮ ਚੁੱਕਦੇ ਨੇ, ਕੀ ਐਕਸ਼ਨ ਲੈਂਦੇ ਨੇ, ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।